ਅੱਜ ਅਸੀਂ ਗੱਲ ਕਰ ਰਹੇ ਹਾਂ ਪਾਣੀ ਦੀ ਮਾਰ ਦੀ। ਪੰਜਾਬ ਤੇ ਹਿਮਾਚਲ ਅੱਜ ਸੈਲਾਬ ਦੀ ਲਪਟ ਵਿੱਚ ਆ ਗਏ ਨੇ। ਲੋਕਾਂ ਦੀਆਂ ਜ਼ਿੰਦਗੀਆਂ ਠੱਪ ਹੋ ਗਈਆਂ ਨੇ, ਖੇਤੀਬਾੜੀ ਬਰਬਾਦ ਹੋ ਗਈ ਹੈ, ਘਰਾਂ ਦੇ ਘਰ ਢਹਿ ਗਏ ਨੇ ਤੇ ਹੁਣ ਪੁਲਾਂ ਤੇ ਸੜਕਾਂ ਦੇ ਢਹਿ ਜਾਣ ਨਾਲ ਲੋਕ ਇਕੱਲੇ ਪੈ ਗਏ ਨੇ। ਜੋ ਪੁਲ ਕੱਲ੍ਹ ਲੋਕਾਂ ਨੂੰ ਜੋੜਦੇ ਸੀ, ਅੱਜ ਉਹੀ ਪਾਣੀ ਦੇ ਬਹਾਅ ਵਿੱਚ ਬਹਿ ਗਏ ਨੇ। ਸੜਕਾਂ ਇੰਜ ਟੁੱਟ ਗਈਆਂ ਨੇ ਜਿਵੇਂ ਪਿੰਡਾਂ ਦੇ ਪਿੰਡ ਦੁਨੀਆ ਤੋਂ ਕੱਟ ਗਏ ਹੋਣ। ਬਿਮਾਰ ਲੋਕ ਹਸਪਤਾਲ ਨਹੀਂ ਪਹੁੰਚ ਸਕਦੇ, ਬੱਚੇ ਸਕੂਲ ਨਹੀਂ ਜਾ ਸਕਦੇ ਤੇ ਰੋਜੀ ਰੋਟੀ ਦੀ ਲੜੀ ਠੱਪ ਹੋ ਗਈ ਹੈ। ਟਰੱਕ ਤੇ ਗੱਡੀਆਂ ਪਾਣੀ ਵਿੱਚ ਬਹਿ ਗਏ ਹਨ। ਜਿੱਥੇ ਕਦੇ ਜਲ ਦਾ ਰੌਲਾ ਹੁੰਦਾ ਸੀ, ਅੱਜ ਉੱਥੇ ਸਿਰਫ਼ ਪਾਣੀ ਦੀ ਗੂੰਜ ਸੁਣਾਈ ਦੇ ਰਹੀ ਹੈ। ਆਫਤ ਲੋਕਾਂ ਨੂੰ ਨਾ ਸਿਰਫ਼ ਵਸਤੂਆਂ ਤੋਂ ਵੱਖ ਕਰ ਰਹੀ ਹੈ, ਸਗੋਂ ਉਹਨਾਂ ਦੇ ਹੌਸਲਿਆਂ ਨੂੰ ਵੀ ਹਿਲਾ ਰਹੀ ਹੈ। ਕਿਸਾਨਾਂ ਦਾ ਦਰਦ ਸਭ ਤੋਂ ਵੱਡਾ ਹੈ। ਉਸੀ ਉਸਦੀ ਸਾਲ ਭਰ ਦੀ ਮਿਹਨਤ, ਕਣਕ, ਧਾਨ, ਮੱਕੀ ਪਾਣੀ ਵਿੱਚ ਬਹਿ ਗਿਆ ਹੈ। ਜੋ ਖੇਤ ਕਦੇ ਸੁਨਹਿਰੇ ਸੁਪਨੇ ਦੇਖਦੇ ਸੀ, ਅੱਜ ਉਹੀ ਇੱਕ ਵੱਡੇ ਦਰਿਆ ਬਣ ਗਏ ਹਨ। ਕਿਸਾਨ ਰੋ ਰੋ ਕੇ ਕਹਿੰਦੇ ਨੇ, ਹੁਣ ਅਸੀਂ ਕਰਜ਼ਾ ਕਿਵੇਂ ਉਤਾਰਾਂਗੇ, ਪਰਿਵਾਰਾਂ ਨੂੰ ਕੀ ਖਵਾਵਾਂਗੇ?
ਮੈਂ ਜਾਣਾ ਨਾਲ ਹੀ। ਵਾਹਿਗੁਰੂ ਚੰਗੀ ਨਹੀਂ ਕੀਤੀ, ਵਾਹਿਗੁਰੂ ਤੂੰ, ਵਾਹਿਗੁਰੂ ਤੂੰ ਸਾਡਾ ਚੰਗੀ ਨਹੀਂ ਕੀਤੀ। ਗੁਰੂ ਸਾਹਿਬ ਚੌਦਾਂ ਦਿਨ।
ਕੋਈ ਆਪਣੇ ਪਸ਼ੂ ਖੋ ਬੈਠਾ, ਕੋਈ ਆਪਣੇ ਪਰਿਵਾਰਕ ਮੈਂਬਰ ਤੇ ਕੋਈ ਆਪਣੇ ਘਰਾਂ ਦੀ ਕੰਧਾਂ ਖੋ ਬੈਠਾ। ਸੈਲਾਬ ਦੇ ਪਾਣੀ ਨਾਲ ਨਾ ਸਿਰਫ ਘਰ ਤੇ ਖੇਤੀ ਤਬਾਹ ਹੋਈ ਹੈ, ਬਲਕਿ ਬਿਮਾਰੀਆਂ ਦਾ ਖਤਰਾ ਵੀ ਵੱਧ ਗਿਆ ਹੈ। ਪਾਣੀ ਗੰਦਾ ਹੋਣ ਕਰਕੇ ਲੋਕ ਬਿਮਾਰ ਹੋ ਰਹੇ ਨੇ। ਡਾਕਟਰਾਂ ਦੀ ਟੀਮ ਮਿਹਨਤ ਕਰ ਰਹੀ ਹੈ, ਪਰ ਜਿੱਥੇ ਪੁਲ ਟੁੱਟ ਗਏ ਹਨ, ਉੱਥੇ ਪਹੁੰਚਣਾ ਵੀ ਮੁਸ਼ਕਲ ਹੋ ਗਿਆ ਹੈ। ਹਿਮਾਚਲ ਦੇ ਪਹਾੜਾਂ ਤੋਂ ਟੁੱਟਦੇ ਪੱਥਰ, ਪੰਜਾਬ ਦੇ ਪਿੰਡਾਂ ਵਿੱਚ ਵਗਦਾ ਪਾਣੀ, ਦੋਹਾਂ ਨੇ ਮਿਲ ਕੇ ਲੋਕਾਂ ਦੀ ਜ਼ਿੰਦਗੀ ਜਹੰਨਮ ਬਣਾ ਦਿੱਤੀ ਹੈ। ਇਸ ਹਨੇਰੇ ਵਿੱਚ ਇੱਕ ਚਮਕ ਵੀ ਹੈ, ਇਨਸਾਨੀਅਤ ਦੀ। ਲੋਕ ਇੱਕ ਦੂਜੇ ਨੂੰ ਰੋਟੀ ਖਵਾ ਰਹੇ ਨੇ, ਛਾਂ ਦੇ ਰਹੇ ਨੇ ਤੇ ਇੱਕ ਦੂਜੇ ਦਾ ਹੌਸਲਾ ਬਣ ਕੇ ਇੱਕ ਦੂਜੇ ਦੇ ਨਾਲ ਖੜੇ ਨੇ, ਕਿਉਂਕਿ ਇਹ ਸੱਚ ਹੈ ਕਿ ਮੁਸੀਬਤ ਦੇ ਵਿੱਚ ਇਨਸਾਨ ਹੀ ਇਨਸਾਨ ਦਾ ਸਾਥੀ ਹੈ। ਅੱਜ ਪੰਜਾਬ ਤੇ ਹਿਮਾਚਲ ਦੇ ਲੋਕ ਅਰਦਾਸ ਕਰ ਰਹੇ ਨੇ, ਸਰਕਾਰ ਤੇ ਸਮਾਜਿਕ ਸੰਸਥਾਵਾਂ ਆਪਣਾ ਹੱਥ ਵਧਾਉਣ ਤੇ ਅਸੀਂ ਸਭ ਵੀ ਮਿਲ ਕੇ ਇਹਨਾਂ ਲੋਕਾਂ ਦਾ ਹੌਸਲਾ ਬਣੀਏ। BULLAND TV ਵੀ ਇਸ ਦਰਦ ਦੇ ਵੇਲੇ ਵਿੱਚ ਤੁਹਾਡੇ ਨਾਲ ਹੈ ਤੇ ਇਹ ਅਰਦਾਸ ਕਰਦਾ ਹੈ ਕਿ ਇਹ ਮੁਸ਼ਕਿਲ ਜਲਦ ਤੋਂ ਜਲਦ ਦੂਰ ਹੋਵੇ।